ਜੋ ਕਿਸਮਤ ਵਿੱਚ ਨਹੀਂ ਹੁੰਦਾ ਨਾ, ਕਈ ਵਾਰੀ ਉਹ ਵੀ ਮਿਲ ਜਾਂਦਾ ਹੈ ਜਦੋਂ ਕੋਈ ਚੰਗੇ ਕਦਮਾਂ ਵਾਲਾ ਤੁਹਾਡੇ ਘਰੇ ਪੈਰ ਪਾ ਦਿੰਦਾ ਹੈ। ਇੱਕ ਵਾਰੀ ਨਾ ਮੂਸਾ ਪੈਗੰਬਰ ਖੁਦਾ ਨੂੰ ਮਿਲਣ ਵਾਸਤੇ ਜਾ ਰਿਹਾ ਹੈ। ਰਸਤੇ ਦੇ ਵਿੱਚੋਂ ਲੰਘਿਆ ਤੇ ਆਜੜੀ ਮਿਲਿਆ। ਉਹ ਕਹਿੰਦਾ, ਮੂਸਾ ਜੀ ਕਿੱਥੇ ਜਾ ਰਹੇ ਹੋ? ਕਹਿਣ ਲੱਗਾ, ਮੈਂ ਖੁਦਾ ਨੂੰ ਮਿਲਣ ਵਾਸਤੇ ਜਾ ਰਿਹਾ। ਕਹਿੰਦੇ, ਖੁਦਾ ਗੱਲਾਂ ਕਰਦਾ ਹੈ? ਕਹਿਣ ਲੱਗੇ, ਹਾਂ ਕਰਦਾ ਹੈ। ਉਹ ਕਹਿੰਦੇ, ਫਿਰ ਖੁਦਾ ਨੂੰ ਮੇਰਾ ਸੁਨੇਹਾ ਦੇਈਂ ਕਿ ਖੁਦਾ ਤੂੰ ਬਾਕੀਆਂ ਨੂੰ ਬੜਾ ਧਨ ਦਿੱਤਾ, ਬਾਕੀਆਂ ਨੂੰ ਬੜੀ ਜਾਇਦਾਦ ਦਿੱਤੀ, ਬਾਕੀਆਂ ਨੂੰ ਬੜਾ ਪੈਸਾ ਦਿੱਤਾ ਲੋਕਾਂ ਨੂੰ, ਕੀ ਗੱਲ ਉਸ ਬੱਕਰੀਆਂ ਚਾਰਨ ਵਾਲੇ ਆਜੜੀ ਦੇ ਕਿਸਮਤ ਦੇ ਵਿੱਚ ਤੂੰ ਰੋਜ਼ ਅੱਧੀ ਰੋਟੀ ਲਿਖੀ ਹੈ? ਉਹ ਕਹਿੰਦਾ, ਕੋਈ ਗੱਲ ਨਹੀਂ, ਜਦੋਂ ਖੁਦਾ ਮੇਰੇ ਨਾਲ ਗੱਲ ਕਰੇਗਾ ਤੇ ਮੈਂ ਤੇਰੀ ਜਿਹੜਾ ਸੁਨੇਹਾ ਹੈ ਦਵਾਂਗਾ। ਉਹ ਗਿਆ ਜੀ ਮੂਸਾ, ਉਹ ਬੈਠਾ, ਉਹਨੇ ਧਿਆਨ ਧਰਿਆ, ਖੁਦਾ ਪ੍ਰਗਟ ਹੋਇਆ, ਇਲਹਾਮ ਹੋਇਆ। ਤੇ ਮੂਸਾ ਜੀ ਨੇ ਆਖਿਆ, ਖੁਦਾ ਜੀ ਬੜਾ ਪਿਆਰ ਕਰਨ ਵਾਲਾ ਤੁਹਾਨੂੰ ਇੱਕ ਆਜੜੀ ਬੱਕਰੀਆਂ ਚਾਰਨ ਵਾਲਾ, ਉਹਦਾ ਸੁਨੇਹਾ ਹੈ। ਕਹਿੰਦੇ ਜੀ ਦੱਸੋ। ਕਹਿਣ ਲੱਗੇ, ਉਹ ਕਹਿੰਦਾ ਹੈ ਵੀ ਦੁਨੀਆ ਨੂੰ ਬੜਾ ਧਨ ਦਿੱਤਾ ਈ ਖੁਦਾ, ਦੁਨੀਆ ਨੂੰ ਬੜਾ ਐਸ਼ ਆਰਾਮ ਦਿੱਤਾ ਈ, ਮੈਂ ਤੇ ਤੈਨੂੰ ਰੋਜ਼ ਜਪਦਾ ਵਾਂ, ਪੰਜ ਵਾਰੀ ਨਮਾਜ਼ ਅਦਾ ਕਰਦਾ ਵਾਂ, ਮੇਰੇ ਜ਼ਿੰਦਗੀ ਦੇ ਵਿੱਚ ਅੱਧੀ ਰੋਟੀ ਕਿਉਂ ਲਿਖੀ ਹੈ ਰੋਜ਼, ਉਹ ਵੀ ਕਦੇ ਮਿਲਦੀ ਤੇ ਕਦੇ ਨਹੀਂ। ਖੁਦਾ ਚੁੱਪ ਹੋਇਆ, ਫਿਰ ਬੋਲੇ, ਕਹਿਣ ਲੱਗੇ, ਮੂਸਾ ਜੀ ਕੀ ਕਰਾਂ, ਉਹਦੀ ਕਿਸਮਤ ਦੇ ਵਿੱਚ ਹੀ ਅੱਧੀ ਰੋਟੀ ਲਿਖੀ ਹੈ, ਉਹਨੂੰ ਅੱਧੀ ਰੋਟੀ ਤੋਂ ਵੱਧ ਨਹੀਂ ਮਿਲ ਸਕਦੀ। ਹੁਣ ਕੀ ਹੋਇਆ, ਉਹਨੇ ਆ ਕੇ ਮੂਸੇ ਨੇ ਫਿਰ ਵਾਪਸ ਉਹਨੂੰ ਕਿਹਾ ਆਜੜੀ ਨੂੰ, ਕਹਿਣ ਲੱਗਾ ਵੀ ਖੁਦਾ ਕਹਿੰਦਾ ਹੈ ਕਿ ਤੇਰੀ ਜ਼ਿੰਦਗੀ ਦੇ ਵਿੱਚ ਸਿਰਫ ਅੱਧੀ ਰੋਟੀ ਲਿਖੀ ਹੈ। ਆਜੜੀ ਹੈਰਾਨ ਹੋ ਗਿਆ, ਉਦਾਸ ਹੋ ਗਿਆ। ਮੂਸਾ ਆਪਣੇ ਘਰ ਆ ਗਿਆ। ਕਾਫੀ ਸਮਾਂ ਲੰਘਿਆ, ਲਗਭਗ ਸਾਲ ਕੁ ਲੰਘਿਆ ਨਾ, ਸਾਲ ਬਾਅਦ ਫਿਰ ਉਸੇ ਰਸਤੇ ਤੇ ਮੂਸਾ ਲੰਘ ਰਿਹਾ ਤੇ ਮੂਸਾ ਕੀ ਦੇਖਦਾ ਹੈ, ਜਿੱਥੇ ਆਜੜੀ ਦੀ ਝੌਂਪੜੀ ਸੀ, ਜਿੱਥੇ ਬੱਕਰੀਆਂ ਸੀ, ਜਿੱਥੇ ਭੇਡਾਂ ਦੇ ਵਾੜੇ ਸੀ, ਉੱਥੇ ਆਲੀਸ਼ਾਨ ਬੰਗਲਾ ਬਣਿਆ ਹੋਇਆ ਹੈ। ਤੇ ਮੂਸੇ ਨੇ ਜਾ ਕੇ ਆਵਾਜ਼ ਦਿੱਤੀ ਤੇ ਆਜੜੀ ਬਾਹਰ ਆਇਆ। ਉਹ ਕਹਿਣ ਲੱਗਾ, ਜੀ ਮੈਂ ਤੁਹਾਨੂੰ ਪਛਾਣਿਆ ਨਹੀਂ। ਕਹਿਣ ਲੱਗਾ, ਮੂਸਾ ਮੈਂ ਉਹੀ ਆਜੜੀ ਹਾਂ ਜਿਹੜਾ ਇੱਕ ਸਾਲ ਪਹਿਲਾਂ ਬੜਾ ਗਰੀਬ ਸੀ, ਤੇ ਚੇਤੇ ਰੱਖ ਤੂੰ ਵੀ ਝੂਠਾ ਤੇ ਤੇਰਾ ਖੁਦਾ ਵੀ ਝੂਠਾ। ਉਹ ਕਹਿਣ ਲੱਗਾ ਕਿਉਂ? ਕਹਿਣ ਲੱਗਾ ਤੂੰ ਵੀ ਝੂਠਾ ਤੇ ਤੇਰਾ ਖੁਦਾ ਵੀ ਝੂਠਾ। ਤੇਰਾ ਖੁਦਾ ਤੇ ਕਹਿੰਦਾ ਸੀ ਵੀ ਆਜੜੀ ਦੀ ਕਿਸਮਤ ਵਿੱਚ ਅੱਧੀ ਰੋਟੀ ਲਿਖੀ ਹੈ, ਪਰ ਆ ਦੇਖ ਮੇਰੇ ਘਰ ਦੇ ਵਿੱਚ ਬੰਗਲੇ ਬਣ ਗਏ, ਮੇਰੇ ਆਲੀਸ਼ਾਨ ਮਹਿਲ ਬਣ ਗਏ, ਮੇਰੇ ਘਰ ਪੈਸੇ ਟੱਕੇ ਦੀ ਕੋਈ ਵੀ ਘਾਟ ਨਹੀਂ, ਅੱਜ ਮੇਰੇ ਕੋਲ ਬਹੁਤ ਜਾਇਦਾਦ ਹੋ ਗਿਆ ਹੈ। ਤੇ ਮੂਸਾ ਬੜਾ ਹੈਰਾਨ ਹੋਇਆ ਵੀ ਖੁਦਾ ਨੂੰ ਇਦਾਂ ਕਹਿ ਦਿੱਤਾ ਕਿ ਖੁਦਾ ਝੂਠਾ ਹੈ। ਮੂਸਾ ਜੀ ਪਹੁੰਚੇ ਖੁਦਾ ਕੋਲ, ਕਹਿਣ ਲੱਗਾ ਮੈਂ ਪੁੱਛਾਂਗਾ ਜਾ ਕੇ ਖੁਦਾ ਨੂੰ। ਉਹਨੇ ਖੁਦਾ ਨੂੰ ਪੁੱਛਿਆ, ਕਹਿਣ ਲੱਗਾ ਖੁਦਾ ਜੀ, ਹੇ ਰੱਬ ਜੀ, ਜਿਸ ਆਜੜੀ ਨੂੰ ਤੁਸੀਂ ਕਹਿੰਦੇ ਸੋ ਕਿ ਉਹਦੀ ਕਿਸਮਤ ਵਿੱਚ ਅੱਧੀ ਰੋਟੀ ਲਿਖੀ, ਉਹਦੀ ਕਿਸਮਤ ਦੇ ਵਿੱਚ ਤੇ ਧਨ ਜਾਇਦਾਦ ਦੇ ਭੰਡਾਰ ਭਰ ਗਏ, ਉਹਦਾ ਤੇ ਬੜਾ ਆਲੀਸ਼ਾਨ ਬੰਗਲਾ ਬਣ ਗਿਆ, ਬੜੇ ਸੋਹਣੇ ਮਹਿਲ ਬਣ ਗਏ। ਤੇ ਉਹਨੇ ਆਖਿਆ ਤੂੰ ਵੀ ਝੂਠਾ ਤੇ ਤੇਰਾ ਖੁਦਾ ਵੀ ਝੂਠਾ, ਮੈਂ ਤੁਹਾਡੀ ਰੋਜ਼ ਇਬਾਦਤ ਕਰਦਾ ਵਾਂ, ਮੈਨੂੰ ਕੋਈ ਝੂਠਾ ਕਹਿ ਜਾਏ ਕੋਈ ਗੱਲ ਨਹੀਂ, ਪਰ ਖੁਦਾ ਜੀ ਤੁਹਾਨੂੰ ਕੋਈ ਝੂਠਾ ਕਹੇ ਮੈਨੂੰ ਗੱਲ ਹਜਮ ਨਹੀਂ ਹੁੰਦੀ। ਖੁਦਾ ਕਹਿਣ ਲੱਗਾ ਮੂਸਾ ਜੀ ਉਹਦੇ ਘਰ ਜ਼ਰੂਰ ਕੁਝ ਨਵਾਂ ਹੋਇਆ ਹੋਏਗਾ, ਹੁਣ ਜਦੋਂ ਜਾਏ ਪੁੱਛ ਕੇ ਆਈ ਕਿ ਆਜੜੀ ਤੇਰੇ ਘਰ ਕੁਝ ਨਵਾਂ ਹੋਇਆ, ਕੋਈ ਕਰਾਮਾਤ ਵਰਤੀ ਹੈ। ਉਹ ਵਾਪਸ ਫਿਰ ਆਇਆ, ਉਹਨੇ ਫਿਰ ਪੁੱਛਿਆ, ਕਹਿਣ ਲੱਗਾ ਆਜੜੀ ਜੀ ਕੀ ਗੱਲ ਤੁਹਾਡੇ ਘਰ ਕੋਈ ਨਵਾਂ ਹੋਇਆ, ਕੋਈ ਕਰਾਮਾਤ ਹੋਈ ਹੈ, ਕੋਈ ਇਦਾਂ ਦਾ ਜ਼ਿੰਦਗੀ ਦੇ ਵਿੱਚ ਇਨਸੀਡੈਂਟ ਹੋਇਆ, ਕੋਈ ਕਰਾਮਾਤ ਹੋਈ ਹੈ? ਕਹਿੰਦਾ ਕਰਾਮਾਤ ਤੇ ਨਹੀਂ ਹੋਈ, ਪਰ ਹਾਂ ਮੇਰੇ ਘਰ ਔਲਾਦ ਨਹੀਂ ਸੀ, ਅੱਜ ਮੇਰੇ ਪੁੱਤ ਦੀ ਉਮਰ ਅੱਠ ਨੌ ਮਹੀਨੇ ਹੋ ਚੱਲੀ ਹੈ। ਤੇ ਉਹ ਕਹਿੰਦਾ ਚਲੋ ਠੀਕ ਹੈ, ਫਿਰ ਮੈਂ ਜਾ ਕੇ ਖੁਦਾ ਨੂੰ ਦੱਸਾਂਗਾ। ਉਹਨੇ ਜਾ ਕੇ ਦੱਸਿਆ ਮੂਸਾ ਪੈਗੰਬਰ ਨੇ ਫਿਰ ਦੁਬਾਰਾ ਕਹਿਣ ਲੱਗਾ ਖੁਦਾ ਜੀ ਉਹਦੇ ਘਰ ਪੁੱਤਰ ਹੋਇਆ ਹੈ। ਖੁਦਾ ਜੀ ਹੱਸ ਪਏ, ਕਹਿਣ ਲੱਗੇ ਮੂਸਿਆ ਉਹਦੀ ਜ਼ਿੰਦਗੀ ਦੇ ਵਿੱਚ, ਆਜੜੀ ਦੀ ਜ਼ਿੰਦਗੀ ਵਿੱਚ ਕੇਵਲ ਅੱਧੀ ਰੋਟੀ ਹੈ, ਪਰ ਚੇਤੇ ਰੱਖੀ ਜਿੰਨਾ ਮਹਿਲ ਮਾੜੀਆਂ ਤੇ ਧਨ ਜਾਇਦਾਦ ਹੈ ਇਹ ਉਹਦਾ ਪੁੱਤਰ ਲੈ ਕੇ ਆਇਆ ਹੈ। ਉਹਦੀ ਜ਼ਿੰਦਗੀ ਵਿੱਚ ਅੱਧੀ ਰੋਟੀ ਸੀ, ਪਰ ਉਹਦੇ ਪੁੱਤਰ ਦੀ ਜ਼ਿੰਦਗੀ ਦੇ ਵਿੱਚ ਸ਼ਾਹੀ ਠਾਠ ਬਾਠ ਤੇ ਛੱਤੀ ਤਰ੍ਹਾਂ ਦੇ ਭੋਜਨ ਨੇ। ਇਹ ਸਾਰੀ ਜਾਇਦਾਦ ਉਹਦਾ ਪੁੱਤਰ ਲੈ ਕੇ ਆਇਆ। ਚੇਤੇ ਰੱਖਿਓ, ਅਸੀਂ ਕਈ ਵਾਰੀ ਕਹਿੰਦੇ ਆ, ਉਹਨੇ ਆ ਕੇ ਦੱਸਿਆ, ਆਜੜੀ ਬੜਾ ਖੁਸ਼ ਹੋਇਆ। ਤੇ ਅਸੀਂ ਕਈ ਵਾਰੀ ਮਨ ਦੇ ਵਿੱਚ, ਦਿਲ ਦੇ ਵਿੱਚ, ਜ਼ਿੰਦਗੀ ਵਿੱਚ ਸੋਚਦੇ ਹਾਂ ਕਿ ਬੜੀ ਗਰੀਬੀ ਸੀ ਘਰ ਦੇ ਵਿੱਚ, ਇਹੋ ਜਿਹੇ ਬੱਚੇ ਦਾ ਜਨਮ ਹੋਇਆ, ਜਦੋਂ ਜਨਮ ਹੋਇਆ ਤੇ ਗਰੀਬੀ ਕੱਟੀ ਗਈ। ਆਖੋ ਸਤਨਾਮ ਸ੍ਰੀ, ਗਰੀਬੀ ਦੂਰ ਹੋ ਗਈ, ਉਹ ਅਮੀਰ ਹੋ ਗਏ। ਕਈ ਵਾਰੀ ਕਹਿੰਦੇ ਨੇ ਨਾ, ਕਈ ਕਹਿੰਦੇ ਜੀ ਸਾਡੇ ਘਰ ਦੇ ਵਿੱਚ, ਮੇਰੇ ਘਰ ਦੋ ਪੁੱਤ ਸੀ ਜਾਂ ਇੱਕ ਪੁੱਤ ਸੀ ਇੱਕ ਧੀ ਸੀ, ਪਰ ਜਦੋਂ ਉਸ ਧੀ ਦਾ ਜਨਮ ਹੋਇਆ ਤੇ ਮੇਰੇ ਘਰ ਤੇ ਲਹਿਰਾਂ ਬਹਿਰਾਂ ਹੋ ਗਈਆਂ। ਇਹ ਧਨ ਜਾਇਦਾਦ ਮੈਂ ਮੇਰੇ ਵਿੱਚ ਜੁਰਤ ਨਹੀਂ ਸੀ, ਇਹ ਧਨ ਜਾਇਦਾਦ ਮੇਰੀ ਧੀ ਲੈ ਕੇ ਆਈ ਸੀ। ਕਈ ਵਾਰੀ ਇਹ ਗੱਲ ਕਹਿੰਦੇ ਹਾਂ। ਬਸ ਇਹ ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਜੋ ਕਿਸਮਤ ਵਿੱਚ ਨਹੀਂ ਹੁੰਦਾ ਨਾ, ਕਈ ਵਾਰੀ ਉਹ ਵੀ ਮਿਲ ਜਾਂਦਾ ਹੈ ਜਦੋਂ ਕੋਈ ਚੰਗੇ ਕਦਮਾਂ ਵਾਲਾ ਤੁਹਾਡੇ ਘਰੇ ਪੈਰ ਪਾ ਦਿੰਦਾ ਹੈ।